ਸਤਿ ਸ਼੍ਰੀ ਅਕਾਲ ਜੀ, ਸ਼ੁਭ ਸਵੇਰ, ਸ਼ੁਭ ਦੁਪਹਿਰ, ਸ਼ੁਭ ਸ਼ਾਮ। ਮੇਰਾ ਨਾਮ ਜੋਗਾ ਜੂਨੀਅਰ ਸਿੰਘ ਸੰਧੂ ਹੈ ਤੇ ਮੈਨੂੰ ਤੁਸੀਂ ਜੇ.ਜੇ. ਸੰਧੂ ਵੀ ਕਹਿ ਸਕਦੇ ਆ। ਮੈਂ ਲਾਇਸੈਂਸਡ ਰੀਅਲ ਸਟੇਟ ਪ੍ਰੋਫੈਸ਼ਨਲ ਆ ਅਮਰੀਕਾ ਦੇ ਵਿੱਚ, ਕੈਲੀਫੋਰਨੀਆ ਸੂਬੇ ਦੇ ਵਿੱਚ, ਤੇ ਮੈਂ ਐਨ ਏ ਆਰ, ਸੀ ਏ ਆਰ ਤੇ ਸੀ ਵੀ ਏ ਆਰ ਦਾ ਮੈਂਬਰ ਵੀ ਆ। ਤੇ ਮੇਰਾ ਜੋ ਲਾਇਸੈਂਸ ਨੰਬਰ, ਬੀ ਆਰ ਈ number ਜਾਂ ਡੀ ਆਰ ਈ ਨੰਬਰ, ਉਹ ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ ਆ ਤੇ YouTube channel description ਦੇ ਵਿੱਚ ਵੀ ਹੈਗਾ ਆ। ਤੇ ਇਹ ਜਿਹੜਾ ਮੇਰਾ ਚੈਨਲ ਆ, ਮੈਂ ਸ਼ੁਰੂ ਕੀਤਾ ਇਸ ਵੇਲੇ, ਇਹ ਸਿਰਫ ਰੀਅਲ ਸਟੇਟ ਬਾਰੇ ਗੱਲ ਕਰੂਗਾ ਤੇ ਇਹਦੇ ਵਿੱਚ ਰੀਅਲ ਸਟੇਟ ਦੇ ਬਾਰੇ ਆਮ ਜਾਣਕਾਰੀ, ਰੀਅਲ ਸਟੇਟ ਦੇ ਵਿਸ਼ੇ, ਰੀਅਲ ਸਟੇਟ ਦੀ ਕੋਈ ਘਟਨਾ ਵਾਪਰੀ ਜਾਂ ਕੋਈ ਖਬਰਾਂ, ਉਹਦੇ ਬਾਰੇ ਗੱਲ ਕਰੂਗਾ YouTube channel. ਤੇ ਅੱਗੇ ਦੇ ਵਿੱਚ ਇਸ ਨੂੰ ਸ਼ਾਇਦ ਹੋਰ ਵਧਾ ਕੇ ਜਿੱਦਾਂ ਹੋਰ ਵੀ ਵਿਸ਼ਿਆਂ ਦੇ ਬਾਰੇ ਗੱਲ ਕਰੂੰਗਾ, ਤੇ ਹਜੇ ਸਿਰਫ ਰੀਅਲ ਸਟੇਟ ਦੇ ਬਾਰੇ ਹੀ ਇਸ ਉੱਤੇ ਗੱਲ ਕਰੂੰਗਾ। ਤੇ ਇਹ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ, ਚੈਨਲ ਨੂੰ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ, ਤੇ ਅਗਲੀ ਵੀਡੀਓ ਤੱਕ ਆਦਾਬ, ਸਤਿ ਸ਼੍ਰੀ ਅਕਾਲ, ਸਲਾਮਤ ਰਹੋ। ਤੁਹਾਨੂੰ ਸਾਰਿਆਂ ਨੂੰ ਅਗਲੀ ਵੀਡੀਓ ਵਿੱਚ ਮਿਲਦਾ ਹਾਂ ਜੀ। ਸਤਿ ਸ਼੍ਰੀ ਅਕਾਲ।